ਹੈਲੋ ਜੀ, ਅੱਜ ਦਾ ਦਿਨ ਐਤਵਾਰ ਦਾ, ਜੋ ਕਿ ਨਿਕਲ ਗਿਆ ਘੜੀ ਦੇ ਨਾਲ, ਔਰ ਮੈਕਸਿਮਮ ਟਾਈਮ ਸਾਢੇ ਚਾਰ ਪੌਣੇ ਪੰਜ ਦਾ ਹੋ ਚੱਲਿਆ ਏ। ਤੇ ਅੱਜ ਸਾਡੇ ਮਿਸਤਰੀਆਂ ਨੇ ਛੁੱਟੀ ਕਰ ਲਿੱਤੀ ਐਤਵਾਰ ਦੀ ਰੈਸਟ ਲਈ, ਤੇ ਜਿਹਦੇ ਵਿੱਚ ਉਹਦੇ ਵਿੱਚ ਇੱਕ ਮੈਨੂੰ ਫਾਇਦਾ ਹੋ ਗਿਆ। ਹੁਣ ਫਾਇਦਾ ਕੀ ਹੋਇਆ ਮੈਨੂੰ, ਤੁਹਾਨੂੰ ਮੈਂ ਦੱਸਦੀ ਹਾਂ। ਇੱਕ ਤਾਂ ਛੋਟਾ ਛੋਟਾ ਕੰਮ ਵਰਕਿੰਗ ਘਰ ਦਾ ਜਿਹੜਾ ਮੈਂ ਕਲੀਅਰ ਕੀਤਾ, ਔਰ ਦੂਸਰਾ ਮੈਂ ਵਾਸ਼ੇਬਲ ਕਲੋਥ, ਤਾਂ ਕਿ ਕੱਲ੍ਹ ਸੋਮਵਾਰ ਹੈ, ਸਾਡਾ ਛੋਟਾ ਜਿਹਾ ਗੁੱਗੂ ਤੇ ਗੁੱਗੂ ਦੇ ਭੈਣ ਭਰਾਵਾਂ ਨੇ ਸਕੂਲ ਜਾਣਾ ਹੈ, ਜਿਵੇਂ ਕਿ ਵਿਵੇਕ ਔਰ ਫੈਰੀ। ਤੇ ਕਲੋਥਿੰਗ ਵਾਸ਼ ਕਰਨ ਤੋਂ ਬਾਅਦ ਮੈਂ ਆ ਕੇ ਇੱਥੇ ਬੈਠ ਗਈ ਤੇ ਮੈਂ ਦੇਖ ਰਹੀ ਸੀ ਕਾਫੀ ਜਾਣਿਆਂ ਨੇ ਮੈਨੂੰ ਮੈਸੇਂਜਰ ਤੇ ਲਿਖਿਆ, ਮੈਮ ਵੀਡੀਓ ਨਹੀਂ ਆਇਆ ਤੁਹਾਡਾ, ਵੀਡੀਓ ਨਹੀਂ ਆਇਆ। ਮੈਨੂੰ ਸਮਝ ਨਹੀਂ ਲੱਗਦੀ, ਸਿਰਫ ਵੀਡੀਓ ਆਇਆ ਵਿੱਚ ਲਾਈਕ ਹਾਰਟ ਤੁਸੀਂ ਭੇਜਦੇ ਹੋ ਕਿ ਵਿੱਚ ਕੁਝ ਦੇਖਦੇ ਵੀ ਹੋ, ਕਿ ਕੁਝ ਮੇਰੀ ਗੱਲ ਨੂੰ ਸੁਣਦੇ ਵੀ ਹੋ, ਕਿ ਮੇਰੀ ਕੁਝ ਗੱਲ ਦਾ ਤੁਹਾਨੂੰ ਪ੍ਰਭਾਵ ਵੀ ਪੈਂਦਾ ਹੈ। ਸਿਰਫ ਮੈਨੂੰ ਲਾਈਕ ਕਮੈਂਟਸ ਹਾਰਟ ਨਾਲ ਨਹੀਂ ਫਰਕ ਪੈਂਦਾ। ਫਰਕ ਤਾਂ ਮੈਨੂੰ ਉਦੋਂ ਪੈਂਦਾ ਜਦੋਂ ਮੇਰਾ ਕੋਈ ਵੀਡੀਓਜ਼ ਅੱਛੀ ਤਰ੍ਹਾਂ ਦੇਖੇ ਤੇ ਬਹੁਤ ਸਾਰੀਆਂ ਗੱਲਾਂ ਨੂੰ ਸੁਣੇ ਔਰ ਉਹਦੇ ਵਿੱਚੋਂ ਮੈਨੂੰ ਕੁਛ ਨਾ ਕੁਛ ਰਿਪਲਾਈ ਦੇਵੇ ਕਿ ਮੇਰਾ ਕੋਈ ਜਵਾਬ ਗਲਤ ਹੈ ਜਾਂ ਸਵਾਲ ਗਲਤ ਹੈ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਹੈ। ਪਰ ਤੁਸੀਂ ਕੁਛ ਵੀ ਨਹੀਂ ਦਿੰਦੇ, ਸਿਰਫ ਨਾਈਸ, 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 ਨਾਈਸ। ਤੇ ਠੀਕ ਹੈ, ਇਨਸਾਨ ਵਧੀਆ ਹੀ ਹੁੰਦਾ ਹੈ ਜੀ, ਇਨਸਾਨ ਮਾੜਾ ਕੋਈ ਵੀ ਨਹੀਂ ਹੁੰਦਾ। ਪਰ ਪਲੀਜ਼ ਰਿਕੁਐਸਟ ਹੈ, ਸਮਾਂ ਨਿਕਾਲ ਕੇ ਮੇਰੀ ਵੀਡੀਓਜ਼ ਨੂੰ ਦੇਖਿਆ ਕਰੋ, ਸੁਣਿਆ ਕਰੋ। ਤੇ ਤੁਹਾਨੂੰ ਪਤਾ ਹੈ ਅੱਗੇ ਨਾਲੋਂ ਮੇਰਾ ਬਾਡੀ ਕਾਫੀ ਫਰਕ ਹੈ। ਤੇ ਬਾਕੀ ਤੁਹਾਨੂੰ ਤੇ ਪਤਾ ਹੈ ਘਰ ਦੇ ਕੰਮ ਛੋਟੇ ਛੋਟੇ ਤੇ ਕਰਨੇ ਹੀ ਪੈਣਗੇ। ਜੇ ਅਸੀਂ ਘਰ ਦੇ ਕੰਮ ਨਹੀਂ ਕਰਾਂਗੇ ਤੇ ਫਿਰ ਬਹੁਤ ਮੁਸ਼ਕਿਲ ਹੋ ਜਾਏਗੀ। ਪਰ ਮੇਰੇ ਲਈ ਤਾਂ ਸੋਮਵਾਰ ਤੋਂ ਲੈ ਕੇ ਐਤਵਾਰ, ਐਤਵਾਰ ਤੋਂ ਲੈ ਕੇ ਸੋਮਵਾਰ, ਸਾਰੇ ਦਿਨ ਮੇਰੇ ਲਈ ਇੱਕੋ ਬਰਾਬਰ ਹੈ। ਮੈਨੂੰ ਤਾਂ ਲੱਗਦਾ ਹੈ ਕਿ ਕਦੀ ਕਦੀ ਇੱਦਾਂ ਲੱਗਦਾ ਹੈ ਕਿ ਮੇਰੇ ਲਈ ਐਤਵਾਰ ਹੋਇਆ, ਸੋਮਵਾਰ ਹੋਇਆ, ਮੰਗਲ, ਬੁੱਧ, ਵੀਰ, ਸ਼ੁੱਕਰ ਹੋਇਆ, ਸਭ ਇੱਕ ਹੀ ਇਕੁਅਲ ਚੱਲ ਰਹੇ ਨੇ। ਤੇ ਬਾਕੀ ਚਲੋ ਕੋਈ ਨਾ, ਸਮੇਂ ਸਮੇਂ ਦੀਆਂ ਗੱਲਾਂ ਨੇ ਜੀ। ਔਰ ਇੱਕ ਟਾਈਮ ਲਾਈਫ ਦਾ ਉਹ ਵੀ ਸੀ, ਅੱਜ ਇੱਕ ਟਾਈਮ ਉਹ ਵੀ ਹੈ, ਹਰ ਇੱਕ ਨੂੰ ਕਰਨਾ ਪੈਂਦਾ। ਬਾਕੀ ਜਿਹੜਾ ਤੁਸੀਂ ਪਿੱਛੇ ਹਲਕਾ ਹਲਕਾ ਕੰਮ ਚੈੱਕ ਕਰ ਰਹੇ ਹੋ, ਮੈਂ ਤੁਹਾਨੂੰ ਹਲਕਾ ਜਿਹਾ ਮੋਬਾਈਲ ਘੁਮਾ ਕੇ ਦਿਖਾ ਦੇਵਾਂ। ਤੇ ਇਹਦਾ ਤੁਹਾਨੂੰ ਪਤਾ ਇਹ ਕਿਉਂ ਅਸੀਂ ਕਰਵਾਇਆ? ਕਿਉਂਕਿ ਸਾਡੇ ਨਾ ਆਲਰੇਡੀ ਪਹਿਲਾਂ ਵੀ ਕੰਮ ਹੋਇਆ ਹੋਇਆ ਸੀ, ਤੇ ਜਿਸ ਤਰ੍ਹਾਂ ਅੱਜ ਕੱਲ੍ਹ ਮਤਲਬ ਸਿੰਕ ਵਗੈਰਾ ਲੱਗ ਜਾਂਦੀ ਹੈ, ਦਰਵਾਜ਼ਿਆਂ ਨੂੰ ਘੁਣ ਲੱਗ ਜਾਂਦਾ ਹੈ, ਤੇ ਬਰਸਾਤੀ ਮੌਸਮ ਦੀ ਸ਼ਿਕਾਇਤ ਸੀ। ਤੇ ਕਿਸੇ ਨੇ ਮਿਸਤਰੀ ਨੇ ਜਦੋਂ ਉਹਨੇ ਕੰਮ ਕਰ ਦਿੱਤਾ ਸੀ ਨਾ, ਤਾਂ ਉਹਨੇ ਕਿਹਾ ਸੀ ਕਿ ਮੈਂ ਤੁਹਾਡਾ ਮੈਕਸਿਮਮ ਤਿੰਨ ਤੋਂ ਸਾਢੇ ਤਿੰਨ ਚਾਰ ਸਾਲ ਆਰਾਮ ਨਾਲ ਨਿਕਲ ਜਾਏ, ਕੋਈ ਤੁਹਾਨੂੰ ਦਿੱਕਤ ਨਹੀਂ ਆਏਗੀ, ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਸੀਰੀਅਸਲੀ ਉਹਦੇ ਚੱਕਰ ਦੇ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਸਾਡੇ ਚਾਰ ਸਾਲ, ਸਾਢੇ ਚਾਰ ਸਾਲ, ਤਿੰਨ ਸਾਲ ਆਰਾਮ ਨਾਲ ਨਿਕਲ ਗਏ ਨੇ।
ਤੇ ਹੁਣ ਜਾ ਕੇ ਸ਼ਿਕਾਇਤ ਦਾ ਜਦੋਂ ਮੌਕਾ ਮਿਲਿਆ, ਤੇ ਬਾਕੀ ਜਿਹੜੇ ਇਹਨਾਂ ਦੇ ਫਾਦਰ ਹੈ, ਉਹ ਇਸ ਚੀਜ਼ ਵੱਲ ਬਹੁਤ ਜ਼ਿਆਦਾ, ਕਿਉਂਕਿ ਉਹ ਆਲਰੇਡੀ ਹੀ ਡੀਲਰ ਹੈ, ਪ੍ਰਾਪਰਟੀ ਹੈ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਾ ਕਿ ਯਾਰ ਇਹ ਕੰਮ ਜ਼ਿਆਦਾ ਗੜਬੜ ਨਾ ਹੋ ਜਾਏ। ਕਹਿੰਦੇ ਨੇ ਇੱਕ ਚੀਜ਼ ਨੂੰ ਲੱਗਦਾ ਲੱਗਦਾ ਸਾਰੇ ਪਾਸੇ ਫੈਲ ਜਾਂਦੀ ਹੈ। ਤੇ ਇਸ ਲਈ ਫਿਰ ਅਰੁਣ ਨੇ ਜਿਹੜੀ ਜਿਹੜੀ ਰਿਪੇਅਰਿੰਗ ਕਰਵਾਉਣੀ ਸੀ ਕੰਪਲਸਰੀ ਘਰ ਨੂੰ ਲੈ ਕੇ, ਤੇ ਉਹ ਕਰਵਾਉਣੀ ਜ਼ਰੂਰੀ ਸਮਝੀ, ਤੇ ਇਸ ਲਈ ਇਹ ਕੰਮ ਤਦ ਹੋਇਆ। ਤੇ ਬਾਕੀ ਹੋਰ ਤੁਸੀਂ ਕਿਵੇਂ ਹੋ? ਪਰਿਵਾਰ ਸਮੇਤ ਸਭ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਵਧੀਆ ਵਧੀਆ ਹੋ? ਧੰਨਵਾਦ, thank you so ਮੱਚ। ਤੁਸੀਂ ਉਹ ਮੇਰਾ ਇੱਕ ਮੈਂ ਸਟੇਟਸ ਪਾਇਆ ਸੀ ਕਿ ਮਤਲਬ Song ਲਗਾਇਆ ਹੋਇਆ ਪੰਜਾਬੀ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ। ਉਹਦੇ ਬਾਰੇ ਤੁਸੀਂ ਬਹੁਤ ਵਧੀਆ ਮਤਲਬ ਸਪੋਰਟ ਕੀਤਾ ਤੇ thank you so ਮੱਚ। ਤੁਸੀਂ ਮੇਰਾ ਸਪੋਰਟ ਕਰਦੇ ਹੋ ਤੇ ਮੇਰਾ ਪਿਆਰ, ਮੁਹੱਬਤ, ਸਪੋਰਟ, ਇਹ ਜੋ ਕੁਛ ਵੀ ਹੈ ਤੁਸੀਂ ਇਸ ਟਾਈਮ ਮੈਨੂੰ ਦਿੰਦੇ ਰਹੋ ਤੇ ਬਹੁਤ ਹੀ ਵਧੀਆ ਲੱਗਦਾ ਹੈ ਕਿ ਮੇਰਾ ਪਰਿਵਾਰ ਫੇਸਬੁੱਕ, ਮੇਰੀ ਫੈਮਿਲੀ ਹਮੇਸ਼ਾ ਮੇਰੇ ਨਾਲ ਜੁੜੇ ਰਹਿੰਦੇ ਨੇ ਤੇ ਹਰ ਇੱਕ ਵੀਡੀਓਸ ਨੂੰ ਬਹੁਤ ਅੱਛੀ ਤਰ੍ਹਾਂ ਸੁਣ ਕੇ ਤੇ ਅੱਛੇ ਵਿਊਜ਼ ਵੀ ਜਿਹੜੇ ਭੇਜਦੇ ਨੇ। ਤੇ ਬਾਕੀ ਉੱਧਰ ਦੇਖੋ, ਉਹ ਦੇਖੋ ਕੌਣ ਬੈਠਾ ਹੈ, ਵਿਵੇਕ ਧਵਨ ਬੈਠਾ ਹੈ। ਵਿਵੇਕ ਧਵਨ ਦੇ ਨਾਲ ਫੈਰੀ ਤੇ ਚਲੋ ਉੱਧਰ ਡਰਾਇੰਗ ਰੂਮ 'ਚ ਉਹ ਵਿਦਿਆ ਬੈਠੀ ਹੈ। ਤੇ ਵਿਦਿਆ, ਤੁਸੀਂ ਕੀ ਕਰ ਰਹੇ ਹੋ? ਇਹਨਾਂ ਨੂੰ ਰਾਮ ਰਾਮ ਤੇ ਕਰੋ ਬੇਟਾ। ਓਏ, ਰਾਮ ਰਾਮ ਕਰੋ ਪੁੱਤਰ, ਸਤਿ ਸ਼੍ਰੀ ਅਕਾਲ ਕਰ ਦੋ ਇਹਨਾਂ ਨੂੰ। ਤੁਹਾਨੂੰ ਪਤਾ ਕੱਲ੍ਹ ਰੱਖੜੀ ਸੀ ਤੇ ਮੈਂ ਇਹਦੇ ਮਤਲਬ ਵਿਵੇਕ ਆਪਣੀ ਛੋਟੀ ਗੁੜੀਆ ਲਈ ਮੈਕਸਿਮਮ ਚਾਰ ਤੋਂ ਪੰਜ ਪੈਕਿੰਗਾਂ ਲਿਆਇਆ ਸੀ ਚਾਕਲੇਟ ਦੀਆਂ, ਤੇ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ I think ਕਿ ਚਾਕਲੇਟਸ ਦੀ ਪੈਕਿੰਗ ਜਿਹੜੀ ਹੈ ਲਾਸਟ ਪੈਕਿੰਗ ਚੱਲ ਰਹੀ ਹੈ। ਤੁਹਾਨੂੰ ਪਤਾ ਇੱਕ ਟਾਈਮ ਹੁੰਦਾ ਸੀ ਅਸੀਂ ਇੰਨੀ ਕੈਂਡੀਜ਼ ਖਾਂਦੇ ਸੀ ਨਾ, ਤੇ ਉਸ ਟਾਈਮ ਸਾਨੂੰ ਨਾ ਉਸ ਚੀਜ਼ ਦਾ ਪਤਾ ਨਹੀਂ ਸੀ ਲੱਗਦਾ ਕਿ ਇਹ ਮਤਲਬ ਜਦੋਂ ਕੈਵਿਟੀ ਹੋ ਜਾਂਦੀ ਜਾਂ ਦੰਦਾਂ ਨੂੰ ਕੀੜੇ ਲੱਗ ਜਾਂਦੇ ਆ, ਉਹ ਸਾਡੇ ਲਈ ਦਿੱਕਤ ਸਾਹਮਣਾ ਕਰਦੇ ਨੇ। ਪਰ ਹੁਣ ਮੈਂ ਇਹਨੂੰ ਕੀ ਕਰਾਂ, ਜਦੋਂ ਮੈਂ ਇਹਨੂੰ ਕੁਛ ਕਹਿੰਦੀ ਹਾਂ ਤੇ ਇਹਦਾ ਬਸ ਰੋਣਾ ਸ਼ੁਰੂ, ਜਦੋਂ ਮੈਂ ਕਹਿੰਦੀ ਹਾਂ ਉਦੋਂ ਰੋਣਾ ਸ਼ੁਰੂ। ਮੈਂ ਇਹਦੇ ਰੋਣੇ ਤੋਂ ਬਹੁਤ ਤੰਗ ਆ। ਔਰ ਤੁਹਾਨੂੰ ਪਤਾ ਅਸੀਂ ਸਾਰੀ ਫੈਮਿਲੀ ਇੰਨਾ ਕੁ ਜ਼ਿਆਦਾ ਇਹਦੇ ਰੋਣੇ ਤੋਂ ਡਰਦੇ ਆ ਨਾ ਕਿ ਇਹਦਾ ਰੋਣਾ ਇੰਨਾ ਜ਼ਬਰਦਸਤ ਹੈ ਨਾ ਕਿ ਕਲੋਨੀ ਵਾਲੇ ਆਣ ਕੇ ਕਹਿਣਗੇ ਕੀ ਹੋਇਆ ਗੁੜੀਆ ਨੂੰ, ਕੀ ਹੋਇਆ। ਪਰ ਇੰਨਾ ਨਹੀਂ ਪਤਾ ਕਿ ਗੁੜੀਆ ਇੱਕ ਦਿਨ ਗੁੜੀਆ ਦੇ ਨਾਲ ਰਹਿ ਕੇ ਦੇਖੋ, ਫਿਰ ਪਤਾ ਲੱਗੇਗਾ ਤੁਹਾਨੂੰ ਕਿ ਗੁੜੀਆ ਕਿੰਨਾ ਪਰੇਸ਼ਾਨ ਕਰਦੀ ਹੈ। ਤੇ ਵਿਦਿਆ, अब इसको पैकिंग करो, सारी चॉकलेट फिनिश नहीं करना। आपने कल स्कूल जाना है ना, कल चॉकलेट लेके जाना है, ठीक है? इसको बाकी डिब्बे में पैक करो, करो। ਬਸ ਸੁਣ ਲਿਆ ਤੁਸੀਂ, ਚੂ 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 ਕਰਨਾ ਸ਼ੁਰੂ, ਬਸ ਇਹੀ ਕੁਛ ਹੈ। ਬਾਕੀ ਪਰਿਵਾਰ ਫੇਸਬੁੱਕ 'ਚ ਹੀ ਕੋਸ਼ਿਸ਼ ਕਰਾਂਗੀ, ਸੰਡੇ ਦਾ ਦਿਨ ਹੈ, ਅਗਰ ਮੇਰੇ ਕੋਲ ਲਾਈਵ ਹੋਇਆ ਜਾਏਗਾ ਤਾਂ ਮੈਂ ਲਾਈਵ ਜ਼ਰੂਰ ਹੋਵਾਂਗੀ ਇੱਕ ਵਾਰ, ਜੇ ਨਹੀਂ ਹੋਇਆ ਜਾਏਗਾ ਤੇ ਉਹਦੇ ਲਈ ਕੋਸ਼ਿਸ਼ ਕਰਾਂਗੀ ਕਿ ਸਮਾਂ ਨਿਕਾਲਾਂ। ਤੇ ਬਾਕੀ ਬਹੁਤ ਵਧੀਆ ਲੱਗਾ, ਬੈਠੇ ਬੈਠੇ ਵੀਡੀਓਸ ਨਾਲ ਗੱਲਬਾਤ ਕਰ ਲਈ, ਨਾਲ ਤੁਹਾਨੂੰ ਥੋੜ੍ਹਾ ਜਿਹਾ ਆਪਣੀ ਵੀ ਕੁਝ ਗੱਲਾਂ ਸ਼ੇਅਰਸ ਕਰ ਦਿੱਤੀਆਂ ਤੇ ਵਧੀਆ ਲੱਗਦਾ ਹੈ ਕਿ ਚਲੋ ਇੱਕ ਪਰਿਵਾਰ ਫੈਮਿਲੀ ਬਣੇ ਹੋਏ ਨੇ ਤੇ ਪਰਿਵਾਰ ਫੈਮਿਲੀ ਰਾਹੀਂ ਕਾਫੀ ਗੱਲਾਂ ਸ਼ੇਅਰਸ ਹੋ ਜਾਂਦੀਆਂ ਨੇ। ਸੋ ਬਾਕੀ ਆਪਣੀ Monika Dhawan ਨੂੰ ਸਪੋਰਟ ਕਰਦੇ ਰਹੋ, Monika Dhawan ਨੂੰ ਮੁਹੱਬਤ ਪਿਆਰ ਕਰਦੇ ਰਹੋ ਤੇ ਇਸ ਤਰ੍ਹਾਂ ਹੀ ਚੈਨਲ ਨੂੰ ਵਧੀਆ ਤੋਂ ਵਧੀਆ ਗ੍ਰੇਡਸ ਕਰਦੇ ਰਹੋ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਿੱਚ ਰੱਖੇ ਤੇ ਤੁਸੀਂ ਆਪਣੇ ਆਪਣੇ ਘਰ ਸਭ ਠੀਕ ਠਾਕ ਰਹੋ, ਤੰਦਰੁਸਤ ਰਹੋ। ਸੋ ਧੰਨਵਾਦ, ਸ਼ੁਕਰੀਆ ਜੀ ਤੁਹਾਡਾ। Take care, bye bye.
Bye bye.
Bye bye.
Bye bye.
Bye bye.
Bye bye.
<laughs> Okay ਜੀ।
Bye bye.